ਸਾਬ ਨੇ ਤੇ ਡੀਜੀ ਸਾਹਿਬ ਨੇ ਇੱਕ有机会 ਦਿੱਤੀ ਹੈਗੀ ਹੈ ਕਿ ਮੈਂ ਇਸ ਪਾਵਨ ਧਰਤੀ ਦੇ ਉੱਤੇ ਪੂਰ ਆਪਣਾ ਪੀਐਚਜੀ ਦਾ ਸਫਰ ਸ਼ੁਰੂ ਕਰਾਂ ਕਿ ਮੇਰੇ ਲਈ ਬਹੁਤ ਹੀ ਇੱਕ ਰੱਬ ਵੱਲੋਂ ਦਿੱਤੀ ਇੱਕ ਦਾਤ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਸੰਦੇਈ ਨਾਲ ਆਪਣੇ ਫਰਜ਼ਾਂ ਨੂੰ ਨਿਭਾਸੀ

ਉਦੇ ਵਿੱਚ ਕੋਈ ਵਾਅਦਾ ਕਰਾਂਗੇ ਜਾਂ ਕੋਈ ਇਸ ਨੂੰ ਹੋਰ ਪਿੱਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਜੇ ਤਿੰਨ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਕਰ ਕਰਾ ਦੇਵਾਂਗੇ ਬਾਰਡ ਰੇਡੀ ਦੇ ਸਾਰੇ ਨੌਜਵਾਨ ਆ ਜ਼ਿਆਦਾਤਰ ਡਰੋਨ ਦੀਆਂ ਜਿਸ ਅਸਾਈਨਮੈਂਟ ਆ ਰਹੀ ਹੈ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਜ਼ਿਆਦਾਤਰ ਫਸੇ ਜਾ ਰਹੇ ਬਾਰਡ ਰੇਡੀ ਦੇ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਇਹਨਾਂ ਨੂੰ ਰੱਖਣ ਵਾਸਤੇ ਸਾਥ ਦੇ ਪ੍ਰੋਫੈਸਰ ਮੋਤੀ ਕੋਈ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਸਾਰਾ ਜਿਹੜਾ ਅਸੀਂ ਦੇਸ਼ ਵਿਦੇਸ਼ ਉਹਦੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੇ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਉੱਤਰੀਏ ਮੇਨਸਟ੍ਰੀਮ ਤੇ ਚਾਈਏ ਦੇਸ਼ ਦੀ ਚੜ੍ਹ ਦੇ ਵਿੱਚ ਅਸੀਂ ਆਪਾਂ ਵੱਲ ਚੜ ਕੇ ਆਪਣਾ ਹਿਸਾਬ ਆਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਪਾ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ 메시ਪ ਤੁਸੀਂ ਗੈਂਗਸਟਰ ਜਿੰਨੇ ਵੀ ਵਾਰੋਂ ਵੀ ਇਨ ਗੈਂਗਸ ਤੋਂ ਕਾਬੂ ਲਈਆਂ ਤੇਰੇ ਕੈਕਸਨ ਦੇ ਉੱਤੇ ਕਾਫੀ ਫਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਉਸਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਜਿਹਨੂੰ ਸਮਝੇ ਪੁਲਿਸ ਕਰਨੀ ਕਿਹਾ ਮਤਲਬ ਸੈਟ ਕਾਲ ਕਰ ਰਹੇ ਆ ਸਰ ਬੈਠੇ ਨੇ ਪਟਿਆਲਾ ਹੋ ਜੇ ਜਾਂ ਅਮਰਸਰ ਰੂਰਲ ਦੇ ਵਿੱਚ ਸੈਟਿੰਗ ਪਾਲਿਸੀ ਜਾਂ ਗੈਂਗਸਟਰ ਨਾਲ ਕੋਈ ਤਬਦੀਬ ਉਸ ਲੈਵਲ ਤੇ ਕੋਈ ਵਕਰੀ ਤੌਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟਿਵ ਕਿ ਲੋਕਾਂ ਨੂੰ

ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈ ਚਾਰੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ? ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਕੀਤੇ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਐ। ਜਿਹੜੀਆਂ ਖੇਪਾ ਆ ਰੀਆਂ ਸੀ ਇਹਨਾਂ ਦੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਕੁਫੀਆ ਏਜੰਸੀਆਂ ਨਾਲ ਨਾ ਰਣਨੀਤੀ ਜਿਸੀ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਅਸਰ ショਰ ਸਰ ਪਬਲਿਕ ਦੇ ਨਾਲ ਕਾਪੀ ਤੁਹਾਡਾ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਤੌਰ ਤੇ ਅਸਸਟੈਂਟ ਵੀ ਜਿਵੇਂ ਤੇਰੇ ਪਬਲਿਕ ਨੂੰ ਤੁਸੀਂ ਲਾਜਰੀ ਪ੍ਰੈਕਟਿਸ ਦਿੰਦੇ ਹੋ ਰੇਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਦੇ ਸੀ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸੱਜਤਾ ਦੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸ ਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ ਜੋ ਵੀ ਕਹਤੇ 24x7 ਮੈਂ अवेलेबल ਆ ਮੇਰੇ ਅਫਸਰ